ਲੋ ਜੀ, ਅੱਜ ਆਪਾਂ ਬਣਾਵਾਂਗੇ ਜੀ ਗੁੜ ਵਾਲੇ ਫੁੱਲ ਮਖਾਣੇ। ਇਹਨਾਂ ਨੂੰ ਕੜਾਹੀ ਦੇ ਵਿੱਚ ਪਾ ਲਿੱਤਾ ਇੱਕ ਕੌਲੀ ਨੂੰ ਆਪਾਂ, ਤੇ ਇਹਦੇ ਵਿੱਚ ਹੁਣ ਆਪਾਂ ਇੱਕ ਚਮਚ ਜਿਹੜਾ ਘਿਓ ਦਾ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਗਾ। ਲਓ ਜੀ, ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਨਾਂ ਨੂੰ ਪਲੇਟ ਦੇ ਵਿੱਚ ਕੱਢ ਲਵਾਂਗੇ ਸਾਰਿਆਂ ਨੂੰ। ਹੁਣ ਆਪਾਂ ਜੀ ਇਸੇ ਕੜਾਹੀ ਦੇ ਵਿੱਚ ਹੀ ਦੇਸੀ ਘਿਓ ਦਾ ਚਮਚ ਪਾ ਲਵਾਂਗੇ, ਦੋ ਚਮਚੇ। ਤੇ ਆਪਾਂ ਇੱਥੇ ਬਰੀਕ ਕੱਟਿਆ ਹੋਇਆ ਜਿਹੜਾ ਗੁੜ ਆ ਇਹ ਲੈਤਾ ਹੋਇਆ, ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ ਗੁੜ ਨੂੰ। ਹੁਣ ਆਪਾਂ ਜੀ ਗੁੜ ਨੂੰ ਚੈੱਕ ਕਰਾਂਗੇ ਇਸ ਪਾਣੀ ਦੇ ਵਿੱਚ ਸਿੱਟ ਕੇ ਥੋੜ੍ਹਾ ਜਿਹਾ ਵੀ ਗੁੜ ਤਿਆਰ ਹੋਇਆ ਜਾਂ ਨਹੀਂ। ਗੁੜ ਆ ਜਿਹੜਾ ਜੀ ਉਹ ਤਿਆਰ ਹੋ ਗਿਆ ਆਪਣਾ, ਦੇਖ ਸਕਦੇ ਹੋ। ਇਸ ਨੂੰ ਠੰਡੇ ਪਾਣੀ ਦੇ ਵਿੱਚ ਆਪਾਂ ਸਿੱਟ ਕੇ ਇਸ ਨੂੰ ਦੇਖ ਸਕਦੇ ਹਾਂ ਗੁੜ ਨੂੰ।
ਹੁਣ ਜਿਹੜੇ ਫੁੱਲ ਮਖਾਣੇ ਜੀ ਇਹ ਗੁੜ ਦੇ ਵਿੱਚ ਆਪਾਂ ਪਾ ਦੇਣੇ ਸਾਰੇ, ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਾਂਗੇ।
ਲਓ ਜੀ, ਫੁੱਲ ਮਖਾਣੇ ਆਪਣੇ ਬਣ ਕੇ ਹੋ ਗਏ ਤਿਆਰ। ਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਜੀ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।